ਤੇ ਸਵਾਗਤ ਹੈ ਵੀਡੀਓ ਮਾ। ਤੇ ਅੱਜ ਆਏ ਤੇ ਕਣਕ ਵਢਾਣ। ਤੇ ਬਾਕੀ ਉੱਧਰ ਤਾਂ ਵਢ ਗਈ ਕਣਕ ਤੇ ਹੁਣ ਪਰਲੀ ਸਾਈਡ ਲੈ ਜਾਵਾਂਗੇ ਤੇ ਚਾਚੇ ਨੇ। ਤੇ ਮਿਲਦੇ ਆ ਫਿਰ ਟਰਾਲੀ ਕੱਢ ਕੇ। ਲੋ ਜੀ, ਤੇ ਲੱਗੇ ਆ ਦਾਣੇ ਪਾਉਣ ਹੁਣ। ਤੇ ਬਈ ਚਲੇ ਗਏ ਪਰਲੀ ਮੋਟਰ ਕੀਨੀ ਟਰੈਕਟਰ ਲੈ ਕੇ। ਮਸ਼ੀਨ ਵੀ ਜਾ ਰਹੀ ਤੇ ਇੱਧਰ ਜੋਤਨਾ ਨੇ ਹੜੰਬਾ ਲਾਇਆ ਵਾ। ਨਾ ਨਾ, ਤੇ ਹੁਣ ਚੱਲਦੇ ਆ, ਮੋਟਰਸਾਈਕਲ ਚੱਕ ਲਿਆ ਮੈਨੇ। ਲੋ ਬਈ, ਤੇ ਲੈ ਟਰੈਕਟਰ ਮੋਟਰ ਵੀ ਨਹੀਂ। ਤੇ ਇੱਧਰ ਲਾਇਆ ਵਾ ਹੜੰਬਾ, ਕਣਕ ਕੱਢਣ ਦੀ ਤਿਆਰੀ ਹੈ, ਤੀਹੇ ਪੈਰ ਤੇ ਕੱਢਣਗੇ। ਤੇ ਬਈ ਬਾਕੀ ਚੱਲਦੇ ਆ ਫਿਰ ਘਰਾਂ ਨੂੰ, ਇਹਨਾਂ ਘਰਾਂ ਦਿਖਾਉਂਦੇ ਆ ਮਿਸਤਰੀ ਕਿੰਨੇ ਕੁ ਲੱਗੇ ਵੇ, ਕਿੰਨਾ ਕੰਮ ਹੋਇਆ। ਤੇ ਉਰੇ ਰੋਟੀ ਰੂਟੀ ਲਿਆਏ ਤੇ ਠੰਡਾ ਠੰਡਾ ਲੈ ਕੇ ਆਏ ਤੇ ਕਣਕ ਵਢਾ ਕੇ ਘਰਾਂ ਆ ਗਏ ਤੇ। ਤੇ ਫੱਟੇ ਛੱਡਣ ਚਲੇ। ਤੇ ਬਾਕੀ ਆਹ ਕੰਧ ਦੀ ਸਿਰੇ ਲੱਗ ਗਈ ਤੀ ਤੇ ਉਹ ਲੱਗ ਗਈ ਸਿਰੇ। ਤੇ ਰੱਖ ਕੇ ਚਲੇ। ਪਹੁੰਚ ਗਏ ਤੇ ਵੀ ਫੱਟੇ ਲੈ ਕੇ ਵੀਰੋ ਮਾਜਰੀ। ਤੇ ਹੁਣ ਤਾਰ ਕੇ ਫੱਟੇ ਫਿਰ ਚੱਲਦੇ ਆ ਘਰਾਂ ਨੂੰ ਤੇ ਫਿਰ ਦਿਖਾਉਂਦੇ ਆ ਕੰਮ ਵੀ। ਤੇ ਕਣਕ ਵੀ ਕੱਢਣੀ ਆਪਣੇ ਵਾਲੀ। ਕੱਲ ਨੂੰ ਕੱਢੂਗੇ ਜੀ। ਤੇ ਕੱਲ ਨੂੰ ਕੱਢੂਗੇ ਕਣਕ। ਤੇ ਰਹਿ ਗਿਆ ਬਈ ਹੁਣ ਲੈਂਟਰ ਪਾ ਕੰਮ ਪਹੁੰਚਣ ਵਾਲਾ ਤੇ ਉਰਲੇ ਕਮਰੇ ਵਾਲੀਆਂ ਕੰਧਾਂ ਕਰਨੀਆਂ ਖੜੀਆਂ। ਤੇ ਫੱਟੇ ਤਾਰੇ ਤੇ ਦਿਖਾਉਂਦੇ ਘਰਾਂ ਜਾ ਕੇ ਦੇਖਦੇ ਆ। ਤੇ ਜਸ਼ਨ ਕਿਨੀ ਵੀ ਪੁਲੀ ਜੀ ਕੋਲ ਪਾਣਾ ਦਾ ਸੀਮਿੰਟ ਜਿਹਾ ਉਹ ਵੀ। ਪਹੁੰਚ ਗਏ ਤੇ ਪਿੰਡ ਮਾ। ਬਾਕੀ ਜਸ਼ਨ ਕਿਨੀ ਵਾਲੇ ਲੱਗੇ ਵਾ ਪਾਣ ਟੂਟੀ ਵਾਲੇ ਪਾਈਪ। ਚੱਲਦੇ ਆ ਫਿਰ। ਆ ਗਏ ਤੇ ਟੈਂਪੂ ਬੈਕ ਲਾ ਕੇ। ਇਹ ਵਾਹ, ਮਿਸਤਰੀ ਤਾਂ ਚੱਲ ਉੱਧਰ ਹੀ ਤੇ ਪੂਰਾ ਕੰਮ ਬੰਦ ਕਰ ਦੇ ਉਹਦਾ। ਬਾਕੀ ਉਹ ਸਾਹਮਣੇ ਵਾਲੀਆਂ ਕੰਧਾਂ ਰਹਿ ਗਈਆਂ ਉਹ ਕਰਨੇ ਤੇ, ਤੇ ਉਹ ਕੰਧਾਂ ਹੋਣੀਆਂ ਬਸ। ਬਾਕੀ ਦੇ ਤੂੜੀ ਵਾਲੀਆਂ ਹਰ, ਤੂੜੀਆਂ ਹਰ ਮੈਸਾਂ ਵਾਲੀਆਂ ਤਾਂ ਹੋ ਗਈਆਂ ਤੇ ਇੱਕ ਵਿਚਾਲੇ ਵਾਲੀ ਕੰਧ ਰਹਿ ਗਈ। ਬਾਕੀ ਦੇਖਦੇ ਆ ਕਿੰਨੇ ਦਿਨ ਲੱਗਦੇ ਹੋਰ, 5-10 ਦਿਨ ਹੋਰ ਲੱਗੂਗੇ। ਪਿੱਲਰ ਭਰਨੇ ਆ ਬਾਕੀ, ਇਹ ਤਾਂ ਅੱਧੇ ਅੱਧੇ ਭਰਤੇ ਤੇ ਇਹ ਦੋ ਪਿੱਲਰ, ਤੇ ਬਾਕੀ ਹੋਰ ਭਰਨੇ ਆ ਸਾਰੇ। ਤੇ ਚਾਰ ਪਿੱਲਰ ਹੋਰ ਗੱਡਣੇ ਵੀ ਆ, ਉਹ ਘਰੇ ਹੀ ਪਏ ਆ ਉੱਧਰ ਵਾਲੀ ਸਾਈਡ। ਤੇ ਬਾਕੀ ਆ ਵੀ ਸਰੀਏ ਬਚ ਗਏ ਤੇ ਇੰਨਾ ਹੀ ਮੈਂ ਤੇ।